ਅੰਮ੍ਰਿਤਸਰ ਰਾਦਾ ਸਵਾਮੀ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਨੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਮੁਖ ਹੈੱਡਕੁਆਰਟਰ ਪੰਜਵਾਂ ਤਖਤ ਗੁਰਦੁਆਰਾ ਸ਼ਹੀਦ ਬਾਬਾ ਅਕਾਲੀ ਫੂਲਾ ਸਿੰਘ ਜੀ ਬੁਰਜ ਗੁਰਦੁਆਰਾ ਮਲ ਅਖਾੜਾ ਸਾਹਿਬ ਪੰਜ ਚਈ 6ਵੇਂ ਵਿਖੇ ਦਰਸ਼ਨ ਕੀਤੇ ਇਸ ਦੌਰਾਨ ਉਹਨਾਂ ਵਰਦੀ ਮੁਲਾਕਾਤ ਬੁੱਢਾ ਦਲ ਦੇ ਮੁਖੀ ਬਾਬਾ ਬਲਵੀਰ ਸਿੰਘ 96 ਕਰੋੜੀ ਨਾਲ ਹੋਈ ਦੋਵਾਂ ਧਾਰਮਿਕ ਸ਼ਖਸੀਅਤਾਂ ਵਿਚਾਰ ਸ਼ੁੱਧ ਧਾਰਮਿਕ ਮੁੱਲਿਆ ਸਿੱਖ ਰੂਪ ਬਾਣਾ ਬਾਣੀ ਤੇ ਖਾਲਸੇ ਦੀ ਰੂਪਰੇਖਾ ਉਤਤ ਗੰਭੀਰ ਵਿਚਾਰ ਵਿਟੰਦ ਰੱਖ ਹੋਇਆ ਬਾਬਾ ਗੁਰਿੰਦਰ ਸਿੰਘ ਦੀ ਪਰੰਪਰਾਗਤ ਸੰਪਰਦਾਵਲ ਬਹੁਤ ਸਤਿਕਾਰ ਦਿੱਤਾਇਆ ਉਹਨਾਂ ਕਿਹਾ ਕਿ ਗੁਰੂ ਸਾਹਿਬਾ ਵੱਲੋਂ ਖਾਲਸਾ ਨੂੰ ਜੋ ਬਾਣਾ ਅਤੇ ਬਾਣੀ ਦੀ ਬਖਸ਼ੀਸ਼ ਮਿਲੀ ਹੈ ਉਹ ਲਿਆਂਗ ਸਿੰਘਾ ਰੂਪ ਵਿੱਚ ਅੱਜ ਵੀ ਜੀਵੰਤ ਹੈ ਉਹਨਾਂ ਇਸ ਥਾਂ ਤੇ ਪਹੁੰਚ ਕੇ ਸ਼ਹੀਦੀ ਦੇ ਗਾਤੇ ਸੰਸਕਾਰਾਂ ਨੂੰ ਵੀ ਸਿਰ ਨਵਾਇਆ ਸਬਗੁਰ ਸਿੱਖਾਂ ਦਾ ਮੂਲ ਸਰਮ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣਾ ਅਤੇ ਉੱਧਿ ਆਗਿਆਤ ਸੁਰ ਰਹਾ ਹੈ ਇਹ ਵੀ ਕਿਹਾ ਗਿਆ ਕਿ ਜੇ ਕੋਈ ਵੀ ਗੁਰੂ ਦੇ ਦਰ ਤੇ ਸਤਿਕਾਰ ਅਤੇ ਨਿਮਰਤਾ ਨਾਲ ਆਉਂਦਾ ਤਾਂ ਉਸ ਦਾ ਸਵਾਗਤ ਯੋਗ ਹੈ। ਬੁੱਢਾ ਦਾਲਵਲੋ ਵੀ ਬਾਬਾ ਗੁਰਿੰਦਰ ਸਿੰਘ ਜੀ ਦਾ ਪੂਰਾ ਸਤਿਕਾਰ ਕੀਤਾ ਗਿਆ। ਉਹਨਾਂ ਨੂੰ ਜੀ ਆਇਆਂ ਨੂੰ ਕਿਹਾ ਗਿਆ ਤੇ ਪੂਰੇ ਪ੍ਰੇਮ ਪਿਆਰ ਨਾਲ ਸਨਮਾਨਿਤ ਕੀਤਾ ਗਿਆ। ਇਹ ਮੁਲਾਕਾਤ ਗੁਰੂ ਗੋਬਿੰਦ ਸਿੰਘ ਜੀ ਦੇ ਸੰਜੀਵ ਵਾਲਤਾ ਤੇ ਉਪਦੇਸ਼ ਦੀ ਜੀਵਨ ਮਿਸਾਲ ਬਣੀ। ਅੱਜ ਸ਼੍ਰੋਮਣੀ ਪੰਥ ਅਕਾਲੀ ਬੁੱਢਾਦਾਲ ਪੰਜਵਾਂ ਤਖਤ ਦੇ ਹੈੱਡਕੁਆਰਟਰ ਜਿਹੜਾ ਮਾਝੇ ਦਾ ਗੁਰਦੁਆਰਾ ਸ਼ਹੀਦ ਅਕਾਲੀ ਬਾਬਾ ਫੁੱਲਾ ਸਿੰਘ ਜੀ ਤੇ ਗੁਰਦੁਆਰਾ ਮਾਲਾਖੜਾ ਸਾਹਿਬ ਪਾਛੇਵੀਂ ਛੇਵੀਂ ਸ਼ੋਣੀ ਬੁੱਢਾਦਾਲ ਸ੍ਰੀ ਅਮਰਸਰ ਸਾਹਿਬ ਜਿੱਥੇ ਅੱਜ ਬਾਬਾ ਗੁਰਿੰਦਰ ਸਿੰਘ ਜਿਹੜੇ ਰਾਧਾ ਸਵਾਮੀ ਉਹ ਆਪਣੇ ਸੰਪਰਦਾ ਦੇ ਮੁਖੀ ਨੇ ਤੇ ਉਹ ਇੱਥੇ ਜਿਹੜੇ ਆਏ ਦਰਸ਼ਨਾ ਵਾਸਤੇ ਆਏ ਉਹਨਾਂ ਨੇ ਆ ਕੇ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਗੁਰਦਰਾਮ ਅੰਲਖਾੜਾ ਸਾਹਿਬ ਦੇ ਦਰਸ਼ਨ ਕੀਤੇ ਤੇ ਜਿਹੜਾ ਸੀ ਉਹਨਾਂ ਨੇ ਆ ਕੇ ਇੱਥੇ ਜਿਆਦਾ ਕਪੀਤਾ ਦੇ ਨਾਲ ਹੀਦੀ ਦੇ گاਵੇਂ ਉਹਨਾਂ ਨੇ ਜਿਹੜਾ ਸ਼ਖੀਆਂ ਤੇ ਗੁਰੂ ਸਾਹਿਬ ਦੀ ਕਿਰਪਾ ਬਸ ਧਾਰਮਿਕ ਉਹਨਾਂ ਨੇ 5-10 ਮਿੰਟ ਵਿਚਾਰ ਵਟਾਂਦਰੇ ਕੀਤੇ ਤੇ ਉਹਨਾਂ ਦੇ ਮਨ 'ਚ ਕਾਫੀ ਦੇਰ ਤੋਂ ਸੀ ਕਿ ਮੈਂ ਹੰਗ ਸਿੰਘਾ ਪ੍ਰਤੀ ਜਿਹੜਾ ਇੱਕ ਬਹੁਤ ਉਹਨਾਂ ਨੂੰ ਪ੍ਰਭਾਵ ਹੈ ਉਹਨਾਂ ਦੇ ਮਨ ਦੇ ਵਿੱਚ ਉੱਥੇ ਬੁੱਢਾ ਦਾਲ ਪ੍ਰਤੀ ਉਹਨਾਂ ਦਾ ਬਹੁਤ ਜ਼ਿਆਦਾ ਪ੍ਰੇਮ ਪਿਆਰ ਸਤਿਕਾਰ ਹੈ ਤੇ ਉਹ ਆਪਣੇ ਆਇਤ ਧਾਰਮਿਕ ਜਿਹੜਾ ਵਿਸ਼ੇ ਤੇ ਹੀ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਉਹਦੇ ਤੋਂ ਧਾਰਮਿਕ ਵਿਸ਼ੇ ਤੋਂ ਬਾਹਰ ਉਹਨਾਂ ਨੇ ਨਹੀਂ ਗਏ ਤੇ ਉਹ ਹਮੇਸ਼ਾ ਇਹ ਵੀ ਚੰਗਾ ਲੱਗਿਆ ਵੀ ਉਹ ਸਿੱਖੀ ਜਿਹੜਾ ਸਰੂਪ ਨੂੰ ਵੀ ਧਾਰਨ ਰੱਖਦੇ ਨੇ ਹਮੇਸ਼ਾ ਹਰਿਮੰਦਰ ਸਾਹਿਬ ਤੇ ਜਾ ਕੇ ਦਰਸ਼ਨ ਕਰਦੇ ਨੇ ਤੇ ਉਹਨੂੰ ਆਪਣੇ ਸਮਰਪਤੀ ਉਹ ਜਿਹੜੇ ਹੋ ਕੇ ਤੇ ਅੱਜ ਗੁਰੂ ਦੀਆਂ ਲਾੜੀਆਂ ਫੌਜਾਂ ਨੂੰ ਉਹਨਾਂ ਦੇ ਮਨ 'ਚ ਇੱਕ ਬਹੁਤ ਸਤਿਕਾਰ ਸੀ ਤੇ ਉਹ ਆਏ ਨੇ ਤੇ ਉਹਨਾਂ ਨੂੰ ਜਿਹੜਾ ਬੁੱਢਾ ਦਾਲ ਵੱਲੋਂ ਜਿਹੜਾ ਸਤਿਕਾਰ ਦਿੱਤਾ ਤੇ ਜੀ ਆਇਆਂ ਕਿਹਾ ਕਿਉਂਕਿ ਉਹ ਆਪ ਜਦੋਂ ਬੰਦੇ ਦੇ ਮਨ ਦੇ ਵਿੱਚ ਇੱਕ ਹੁੰਦਾ ਹੈ ਗੁਰੂ ਸਾਹਿਬ ਨੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਸਾਰੇ ਗੁਰਸਿੱਖਾਂ ਨੂੰ ਜਿਹੜਾ ਹੁਕਮ ਕੀਤਾ ਹੈ ਆਗਿਆ ਭਈ ਆਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੇਉ ਗ੍ਰੰਥਾਪਾ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ ਉਸੇ ਗੁਰੂ ਦੇ ਅੱਗੇ ਜਾ ਕੇ ਉਹ ਸੀਸ ਝੁਕਾਉਂਦੇ ਨੇ ਤੇ ਉਹ ਜੇ ਕੋਈ ਸਤਕਾਰ ਦੇ ਨਾਲ ਆਉਂਦਾ ਤੇ ਉਹਨੂੰ ਜਿਹੜਾ ਸਤਕਾਰ ਦੇਣਾ ਸਾਡਾ ਫਰਜ਼ ਬਣਦਾ ਤੇ ਇਹਦੇ ਵਿੱਚ ਵਾਧਾ ਹੁੰਦਾ ਗੁਰੂ ਸਾਹਿਬ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਤੇ ਸਾਂਝੀ ਵਾਲਤਾ ਦਾ ਉਪਦੇਸ਼ ਤੇ ਨਾਲੇ ਗੁਰੂ ਦੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਏ ਜਿਹੜਾ ਮਹਾਰਾਜ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਮੈਂ ਇੱਕ ਹਵਾ ਇਹੋ ਜੀ ਚਲਾਉਂਗਾ ਤੇ ਜਿਹਦੇ ਨਾਲ ਜਿਹੜਾ 96 ਕਰੋੜ ਖਾਲਸਾ ਜਿਹੜਾ ਹੋਣਾ ਤੇ ਉਹ ਖਾਲਸਾ ਇਸੇ ਤਰ੍ਹਾਂ ਹੀ ਬਣਨਾ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ ਖੁਆਰ ਹੋਏ ਸਭ ਮਿਲेंगे ਬਚੇ ਸ਼ਰਨ ਜੋ ਹੋਏ ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਣੀ ਹੈ 96 ਕਰੋੜ ਖਾਲਸਾ ਐਂ ਹੀ ਬਣਨਾ ਤੇ ਹਵਾ ਗੁਰੂ ਸਾਹਿਬ ਨੇ ਐ ਚਲਾਉਣੀ ਉਧਰ ਨੂੰ ਗੁਰੂ ਸਾਹਿਬ ਦੇ ਹੁਕਮ ਜਿਹੜੇ ਉਹ ਚਲਦੇ ਨੇ ਤੇ ਧੰਨਵਾਦ ਜਿਹੜਾ ਵੀ ਇੱਥੇ ਆਏ ਨੇ ਤੇ ਸਾਰੇ ਗੁਰਸੇਕ ਸੰਗਤਾਂ ਨੂੰ ਮੈਂ ਜਿਹੜੇ ਸਾਡੇ ਖਾਸ ਕਰਕੇ ਪਿਆਰ ਵਾਲੇ ਵੀ ਤੇ ਕਈ ਇਹੋ ਜਿਹੇ ਵੀ ਹੁੰਦੇ ਨੇ ਤੇ ਕਦੇ ਵੀ ਇਹੋ ਜੀ ਨਹੀਂ ਹਮੇਸ਼ਾ ਸੋਚ ਰੱਖਣੀ ਚਾਹੀਦੀ ਵੀ ਉਹ ਪਤਾ ਨਹੀਂ ਕੀ ਸੋਚ ਲੈ ਕੇ ਆਏ ਨੇ ਤੇ ਉਹ ਸਿਰਫ ਜੇ ਆਏ ਨੇ ਤੇ ਨਰੋਲ ਧਾਰਮਿਕ ਉਹ ਪਿਆਰ ਨਾਲ ਆ ਕੇ ਉਹ ਧਾਰਮਿਕ ਵਿਸ਼ੇ ਤੇ ਹੀ ਗੱਲਬਾਤ ਕਰਕੇ ਗਏ ਨੇ ਕੋਈ ਵੀ ਉਹਨਾਂ ਨੇ ਹालतੂ ਫालतੂ ਜਿਹੜੀ ਗੱਲ ਨਹੀਂ ਕੀਤੀ ਵਾਹਿ ਜੀ ਦਾ ਖਾਲਸਾ ਵਾਹਿ ਜੀ ਕੀ ਫਤਿਹ